ਗੋਬਿੰਦ ਜੀਵਨ ਪ੍ਰਾਨ ਧਨ ਰੂਪ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਹੇ ਗੋਬਿੰਦ, ਅਸਾਂ ਜੀਵਾਂ ਦੀ ਜ਼ਿੰਦਗੀ ਹੈ, ਪ੍ਰਾਨ ਹੈ, ਧਨ ਹੈ, ਸੁਹੱਪਣ ਹੈ, ਸੋਹਣਾਪਣ ਰੂਪ ਹੈ। ਅਗਿਆਨ ਮੋਹ ਮਗਨ ਮਹਾ ਪ੍ਰਾਨੀ, ਅੰਧਿਆਰੇ ਮੈਂ ਦੀਪ। ਰਹਾਉ। ਜੀਵ ਆਤਮਿਕ ਜੀਵਨ ਵੱਲੋਂ ਪਰ ਬੇਸਮਝ ਹੈ, ਕਿਉਂਕਿ ਜਿਹੜਾ ਇਹਦੇ ਕੋਲ ਜ਼ਿੰਦਗੀ ਹੈ, ਪ੍ਰਾਣ, ਧਨ, ਸੁੱਚ, ਸੁਹੱਪਣ ਹੈ, ਤੇ ਇਸ ਦੇ ਮੋਹ ਦੇ ਵਿੱਚ ਬਹੁਤ ਡੁੱਬੇ ਰਹਿੰਦੇ ਹਨ। ਇਸ ਹਨੇਰ ਦੇ ਵਿੱਚ ਕਿ ਤੂੰ ਜੀਵਾਂ ਲਈ ਦੀਵਾ ਹੈ। ਪਾਤਸ਼ਾਹ ਜੀ, ਅਸੀਂ ਮੋਹ ਦੇ ਹਨੇਰੇ ਦੇ ਵਿੱਚ, ਅਗਿਆਨਤਾ ਦੇ ਹਨੇਰੇ ਦੇ ਵਿੱਚ ਡੁੱਬੇ ਹੋਏ ਹਾਂ। ਸਾਨੂੰ ਜੀਵਨ ਵੀ ਤੈਂ ਦਿੱਤਾ ਹੈ, ਪ੍ਰਾਣ ਵੀ ਤੇਰੇ ਦਿੱਤੇ ਹੋਏ ਨੇ, ਧਨ ਵੀ ਤੇਰਾ ਦਿੱਤਾ ਹੋਇਆ ਹੈ, ਤੇ ਆਹ ਸੁੰਦਰ ਸਰੀਰ ਵੀ ਤੇ ਇਹਨੂੰ ਰੂਪ ਵੀ ਤੈਂ ਦਿੱਤਾ ਹੈ, ਪਰ ਅਸੀਂ ਤੈਨੂੰ ਹੀ ਭੁੱਲ ਕੇ ਮੋਹ ਦੇ ਵਿੱਚ, ਮੋਹ ਦੇ ਚਿੱਕੜ ਦੇ ਵਿੱਚ ਫਸ ਗਏ ਹਾਂ, ਡੁੱਬ ਗਏ ਹਾਂ। ਤੇ ਪਾਤਸ਼ਾਹ ਜੀ, ਅੰਧਿਆਰੇ ਮਹਿ ਦੀਪ, ਇਸ ਹਨੇਰੇ ਦੇ ਵਿੱਚ, ਅਗਿਆਨਤਾ ਦੇ ਮੋਹ ਦੇ ਹਨੇਰੇ ਦੇ ਵਿੱਚ ਜੀਵਾਂ ਲਈ ਤੂੰ ਹੀ ਇੱਕ ਐਸਾ ਪ੍ਰਕਾਸ਼ ਕਰਨ ਵਾਲਾ ਦੀਵਾ ਹੈ। ਰਹਾਉ। ਸਫਲ ਦਰਸ਼ਨ ਤੁਮਰਾ ਪ੍ਰਭ ਪ੍ਰੀਤਮਾ, ਚਰਨ ਕਮਲ ਅਨੂਪ। ਹੇ ਮੇਰੇ ਪ੍ਰੀਤਮ ਪ੍ਰਭੂ ਜੀ, ਤੇਰਾ ਦਰਸ਼ਨ ਜੀਵਨ ਮਨੋਰਥ ਪੂਰਾ ਕਰਨ ਵਾਲਾ ਹੈ। ਤੇਰੇ ਸੋਹਣੇ ਚਰਨ ਬੇਮਿਸਾਲ ਹਨ। ਅਨਿਕ ਵਾਰ ਕਰੂੰ ਤੇ ਬੰਦਨ, ਮਨਹਿ ਚਰਾਵੋਂ ਧੂਪ। ਮੈਂ ਤੇਰੇ ਇਹਨਾਂ ਸੋਹਣੇ ਚਰਨਾਂ ਦੇ ਉੱਤੇ ਅਨੇਕਾਂ ਵਾਰੀ ਨਮਸਕਾਰ ਕਰਦਾ ਹਾਂ, ਆਪਣਾ ਮਨ ਹੀ ਤੇਰੇ ਚਰਨਾਂ ਅੱਗੇ ਭੇਟ ਧਰਦਾ ਹਾਂ, ਇਹੀ ਧੂਪ ਅਰਪਣ ਕਰਦਾ ਹਾਂ।
ਕਿ ਮੈਂ ਸੰਸਾਰ ਦੇ ਜਿਹੜੀਆਂ ਧੂਪਾਂ ਨੇ, ਉਹਨਾਂ ਦੇ ਵਿੱਚ ਪਾਤਸ਼ਾਹ ਕਹਿੰਦੇ ਵਿਸ਼ਵਾਸ ਨਹੀਂ ਰੱਖਦਾ। ਇਸ ਕਰਕੇ ਮੈਂ ਆਪਣੇ ਮਨ ਨੂੰ ਆਪ ਜੀ ਦੇ ਚਰਨਾਂ ਦੇ ਅੱਗੇ ਭੇਟਾ ਦੇ ਤੌਰ ਤੇ ਰੱਖਦਾ, ਆਪਣਾ ਮਨ ਤੁਹਾਨੂੰ ਭੇਟ ਕਰਦਾ ਹਾਂ ਤੇ ਇਹ ਭੇਟਾ, ਇਹੀ ਜਿਹੜੀ ਧੂਪ ਹੈ, ਮੈਂ ਆਪ ਜੀ ਨੂੰ ਅਰਪਣ ਕਰਦਾ ਹਾਂ। ਹਾਰ ਪਰਿਓ ਤੁਮਰੈ ਪ੍ਰਭ ਦੁਆਰੈ, ਦ੍ਰਿੜ ਕਰ ਗਹੀ ਤੁਮਾਰੀ ਲੂਕ। ਹੇ ਪ੍ਰਭੂ ਜੀ, ਹੋਰ ਆਸਰਿਆਂ ਵੱਲੋਂ ਥੱਕ ਕੇ ਮੈਂ ਤੇਰੇ ਦਰ ਤੇ ਆ ਕੇ ਡਿੱਗਾ ਹਾਂ। ਮੈਂ ਤੇਰੀ ਓਟ ਪੱਕੀ ਕਰਕੇ ਫੜ ਲਈ ਹੈ, ਕਿਉਂਕਿ ਤੂੰ ਸਮਰੱਥ ਹੈ, ਤੂੰ ਸਰਬੱਗ ਹੈ, ਤੂੰ ਪ੍ਰਕਾਸ਼ ਰੂਪੀ ਦੀਵਾ ਹੈ, ਜਿਹੜਾ ਸਾਨੂੰ ਪ੍ਰਕਾਸ਼ ਕਰਕੇ ਅਗਿਆਨਤਾ ਦੇ ਹਨੇਰੇ ਵਿੱਚੋਂ ਦੂਰ ਕਰਦਾ ਹੈ। ਇਸ ਕਰਕੇ ਮੈਂ ਹੁਣ ਹੋਰ ਦੁਨੀਆ ਦੇ ਜਿੰਨੇ ਵੀ ਆਸਰੇ ਸਨ, ਉਹ ਸਾਰੇ ਛੱਡ ਦਿੱਤੇ ਨੇ ਤੇ ਉਹਨਾਂ ਕੋਲੋਂ ਥੱਕ ਗਿਆ ਹਾਂ ਤੇ ਹੁਣ ਥੱਕ ਕੇ ਮੈਂ ਤੇਰੇ ਦਰ ਤੇ ਡਿੱਗ ਗਿਆ ਹਾਂ ਆ ਕੇ, ਤੇ ਤੇਰੀ ਮੈਂ ਓਟ ਪਕੜ ਲਈ ਹੈ, ਪੱਕੀ ਕਰਕੇ ਫੜ ਲਈ ਹੈ। ਕਾਢ ਲੇਹੁ ਨਾਨਕ ਆਪਣੇ ਕਉ, ਸੰਸਾਰ ਪਾਵਕ ਕੇ ਕੂਪ। ਹੇ ਪ੍ਰਭੂ ਜੀ, ਸੰਸਾਰ ਅੱਗ ਦੇ ਖੂਹ ਦੇ ਵਿੱਚੋਂ ਮੈਨੂੰ ਆਪਣਾ ਦਾਸ ਨਾਨਕ ਨੂੰ ਬਾਹਰ ਕੱਢ ਲੈ। ਇਹ ਸੰਸਾਰ ਦੇ ਵਿੱਚ ਪਾਤਸ਼ਾਹ ਕਹਿੰਦੇ ਅੱਗ ਬਲਦੀ ਹੈ, ਸੰਸਾਰ ਇੱਕ ਖੂਹ ਹੈ, ਖੂਹ ਦੇ ਵਿੱਚ ਅੱਗ ਬਲ ਰਹੀ ਹੈ, ਜਿਹਦੇ ਵਿੱਚ ਕਾਮ ਦੀ ਅੱਗ, ਕ੍ਰੋਧ ਦੀ ਅੱਗ, ਲੋਭ ਦੀ ਅੱਗ, ਈਰਖਾ ਦਵੈਤ ਦੀ ਅੱਗ, ਇਹ ਅੱਗ ਬਲ ਰਹੀ ਹੈ। ਇਸ ਕਰਕੇ ਸਤਿਗੁਰੂ ਜੀ, ਮੈਂ ਤੇ ਹੁਣ ਸਾਰੇ ਆਸਰੇ ਪਰਨੇ ਛੱਡ ਕੇ ਤੇਰੇ ਦਰ ਤੇ, ਤੇਰੀ ਸ਼ਰਨ ਵਿੱਚ ਡਿੱਗ ਗਿਆ ਹਾਂ। ਇਸ ਕਰਕੇ ਮੈਨੂੰ ਇਹ ਬਲਦੀ ਹੋਈ ਅੱਗ ਦੇ ਵਿੱਚੋਂ ਕੱਢ ਕੇ ਆਪਣੇ ਚਰਨਾਂ ਦੇ ਨਾਲ ਜੋੜ, ਆਪਣੇ ਚਰਨਾਂ ਦੇ ਨਾਲ ਜੋੜ ਲੈ, ਆਪਣੇ ਚਰਨਾਂ ਦੇ ਵਿੱਚ ਰੱਖ ਲੈ ਤੇ ਮੈਨੂੰ ਜੀਵਨ ਜਿਉਣ ਦੀ ਜਾਂਚ ਬਖਸ਼। ਇਸ ਕਰਕੇ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ ਭਾਈ, ਅੱਜ ਦੇ ਪਾਵਨ ਬਚਨਾਂ ਦੇ ਰਾਹੀਂ ਸਾਡੇ ਤੇ ਤਰਸ ਖਾ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਕਿ ਭਾਈ, ਜਿਹੜਾ ਇਹ ਸੰਸਾਰ ਹੈ, ਇਹ ਇੱਕ ਅੱਗ ਦਾ ਰੂਪ ਹੈ, ਇਹਦੇ ਵਿੱਚ ਵਿਕਾਰਾਂ ਦੀ ਅੱਗ ਬਲ ਰਹੀ ਹੈ ਤੇ ਇਹਦੇ ਵਿੱਚੋਂ ਕੇਵਲ ਤੇ ਕੇਵਲ ਇੱਕ ਗੁਰੂ, ਸਮਰੱਥ ਗੁਰੂ ਬਾਹਰ ਕੱਢੇਗਾ। ਇਸ ਕਰਕੇ ਤੂੰ ਸਮਰੱਥ ਗੁਰੂ ਦੇ ਚਰਨਾਂ 'ਚ ਬੇਨਤੀ ਕਰਿਆ ਕਰ। ਹਾਰ ਪਰਿਓ ਤੁਮਰੈ ਪ੍ਰਭ ਦੁਆਰੈ, ਦ੍ਰਿੜ ਕਰ ਗਹੀ ਤੁਮਾਰੀ ਲੂਕ। ਕਾਢ ਲੇਹੁ ਨਾਨਕ ਆਪਣੇ ਕਉ, ਸੰਸਾਰ ਪਾਵਕ ਕੇ ਕੂਪ। ਹੇ ਸੰਸਾਰ ਦੇ ਅੱਗ ਦੇ ਖੂਹ ਦੇ ਵਿੱਚੋਂ ਕੱਢ ਕੇ ਸਾਨੂੰ ਆਪਣੇ ਚਰਨਾਂ ਨਾਲ ਜੋੜ।